ਵਾਸਤੇ ਜਿਹੜਾ ਵਾ ਉਹ ਪ੍ਰੇਰਿਤ ਕੀਤਾ ਜਾਵੇ। ਇਹ ਸਮਾਗਮ ਕਰਾਉਣ ਦਾ ਮੁੱਖ ਜਿਹੜਾ ਮਕਸਦ ਆ, ਸਮਾਗਮ ਕਰਾਇਆ ਕਿਉਂ ਗਿਆ, ਉਹ ਇਸੇ ਕਰਕੇ ਕਰਾਇਆ ਗਿਆ ਵੀ ਸੰਗਤ ਨੂੰ ਪ੍ਰੇਰਿਤ ਕੀਤਾ ਜਾਵੇ। ਸੋ ਮੇਰੀਆਂ ਸਾਰੀਆਂ ਮਾਵਾਂ ਭੈਣਾਂ ਦੇ ਚਰਨਾਂ ਵਿੱਚ ਬੇਨਤੀ ਆ ਭਾਈ ਵੀ ਜਿਹੜੀਆਂ ਮਾਵਾਂ ਭੈਣਾਂ ਜਪਜੀ ਸਾਹਿਬ ਦਾ ਪਾਠ ਕਰ ਲੈਂਦੀਆਂ ਜਾਂ ਬੀਬੀਆਂ ਇੱਥੇ ਸੁਖਮਨੀ ਸਾਹਿਬ ਦਾ ਪਾਠ ਕਰਨ ਆਉਂਦੀਆਂ ਹੋਣਗੀਆਂ, ਉਹ ਹਰ ਮਾਂ ਭੈਣ ਸਹਿਜ ਪਾਠ ਜ਼ਰੂਰ ਆਰੰਭ ਕਰੇ। ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਇੱਕ ਵਾਰ ਸਾਰੀਆਂ ਮਾਵਾਂ ਭੈਣਾਂ ਆਪਣੇ ਜਿੰਦੇ ਜੀ ਜ਼ਰੂਰ ਕਰੋ ਤੁਸੀਂ। ਔਰ ਐਵੇਂ ਹੀ ਮੇਰੀ ਭਰਾਵਾਂ ਨੂੰ, ਬਜ਼ੁਰਗ ਬੈਠੇ ਆ, ਮਹਾਂਪੁਰਸ਼ ਫਰਲੇ ਵਾਲੇ ਮਹਾਂਕਾਲ ਬੈਠੇ ਆ, ਨਿਹੰਗ ਸਿੰਘ ਜਥੇਬੰਦੀਆਂ ਬੈਠੀਆਂ ਵਾ, ਸੋ ਮਹਾਰਾਜ ਉਹਨਾਂ ਦੀ ਵੀ ਚੜ੍ਹਦੀ ਕਲਾ ਰੱਖੇ। ਤੇ ਮੇਰੀ ਵੀਰਾਂ ਨੂੰ, ਬਜ਼ੁਰਗਾਂ ਦੇ ਚਰਨਾਂ 'ਚ ਵੀ ਬੇਨਤੀ ਆ, ਮੈਂ ਤੁਹਾਡੇ ਬੱਚਿਆਂ ਵਰਗਾ ਵਾਂ। ਤਿਨ ਕੋ ਕਿਆ ਉਪਦੇਸ਼ੀਐ ਜਿਨ ਗੁਰੂ ਨਾਨਕ ਦੇਉ। ਅਸੀਂ ਤੁਹਾਨੂੰ ਕੀ ਉਪਦੇਸ਼ ਦੇ ਸਕਦੇ ਹਾਂ? ਹਾਲੇ ਮੇਰੀ ਸੰਗਤ ਜੀ ਸਤਾਈ ਅਠਾਈ ਸਾਲ ਉਮਰ ਆ ਤੇ ਤੁਹਾਡੀਆਂ ਸਾਰੀਆਂ ਉਮਰਾਂ ਨਿਕਲ ਗਈਆਂ ਮਹਾਰਾਜ ਘਰ ਆਉਂਦੇ ਹੋਏ। ਜਿੰਨੀ ਤੁਹਾਨੂੰ ਸੋਝੀ ਆ, ਜਿੰਨੇ ਵਿਦਵਾਨਾਂ ਨੂੰ ਤੁਸੀਂ ਸੁਣਿਆ ਵਾ, ਕਿੰਨੇ ਤੁਹਾਡੇ ਚੰਗੇ ਭਾਗ ਆ ਵੀ ਤੁਸੀਂ ਪਾਤਸ਼ਾਹੀ ਨੌਵੀਂ, ਪਾਤਸ਼ਾਹੀ ਦਸਵੀਂ Gurudwara ਮਰਦੋ ਸਾਹਿਬ ਸਾਹਿਬ, ਜਿੱਥੇ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨ ਪਏ ਹੋਣ ਤੇ ਆਪ ਜੀ ਰੋਜ਼ ਦਰਸ਼ਨ ਕਰਦੇ ਹੋ। ਤੁਹਾਡੇ ਵਰਗੇ ਮਹਾਂਪੁਰਸ਼ ਜਿਹੜੇ ਇਹ ਦੇਖੋ ਇਤਿਹਾਸਿਕ ਸਥਾਨਾਂ ਦੇ ਕੋਲ ਘਰ ਹੋਣਾ ਔਰ ਫਿਰ ਸਾਰੀ ਉਮਰ ਸਵੇਰੇ ਸ਼ਾਮ ਗੁਰੂ ਘਰ ਆਉਣਾ ਜਾਂ ਦਿਨ 'ਚ ਇੱਕ ਵਾਰ ਮੱਥਾ ਟੇਕਣ ਆਉਣਾ, ਇਹ ਵੀ ਸੰਗਤ ਜੀ ਤੁਹਾਡੀਆਂ ਸਾਰੀਆਂ ਮਾਵਾਂ ਭੈਣਾਂ ਦੇ ਜਾਂ ਜਿਹੜੀਆਂ ਧੀਆਂ ਵਿਆਹ ਕੇ ਇਸ ਪਿੰਡ 'ਚ ਆਉਂਦੀਆਂ ਵਾ ਤੇ ਨੂੰਹਾਂ ਆਉਂਦੀਆਂ ਵਾ ਭਾਵ, ਤੇ ਜਿਹੜੇ ਬਜ਼ੁਰਗ ਵੀ ਰਹਿੰਦੇ, ਸਾਰੇ ਵੀਰਾਂ ਦੇ ਬਹੁਤ ਚੰਗੇ ਕਰਮ ਆ। ਆਹ ਹੁਣ ਆਪਣੇ ਆਗਾਪੁਰ ਤੋਂ, ਪਟਿਆਲੇ ਤੋਂ ਭਰਾ ਆਏ ਆ, ਰਾਜਪੁਰੇ ਤੋਂ ਆਈਆਂ ਵਾ ਫੌਜਾਂ ਆ, ਦਮਦਮੀ ਟਕਸਾਲ ਮੈਂ ਤੇ ਅੰਮ੍ਰਿਤਸਰ ਤੋਂ ਆਏ ਆ ਭਰਾ। ਜੇ ਇਹਨਾਂ ਨੇ ਦਰਸ਼ਨ ਕਰਨੇ ਆਉਣੇ ਹੋਣ ਮਹਾਰਾਜ ਸਥਾਨ 'ਤੇ ਕਿੰਨੀ ਦੂਰੋਂ ਆਉਣਾ ਪੈਂਦਾ। ਤੁਹਾਡੇ ਬਹੁਤ ਚੰਗੇ ਕਰਮ ਹੈ। ਜਿੰਨਾ ਤੁਸੀਂ ਬਾਣੀ ਪੜ੍ਹੋ, ਜਿੰਨਾ ਸਿਮਰਨ ਕਰੋ, ਓਨਾ ਘੱਟ ਹੈ। ਅਸਲ ਵਿੱਚ ਸ਼ੁਕਰਾਨਾ ਕਰਨਾ ਪਤਾ ਕਿਹਨੂੰ ਕਹਿੰਦੇ ਆ? ਬਾਣੀ ਪੜ੍ਹਨਾ, ਸਿਮਰਨ ਕਰਨਾ ਹੀ ਸ਼ੁਕਰਾਨਾ ਹੈ ਰੱਬ ਦਾ। ਤੁਸੀਂ ਮੂੰਹ ਨਾਲ ਕਹੀ ਜੋ ਮਹਾਰਾਜ ਬੜੇ ਰੰਗ ਭਾਗ ਲਾਏ, ਸਾਡੀ ਧੀਆਂ ਬੱਚੇ ਕਹਿਣੇ ਸੁਣਨੇ ਚ ਆ, ਸਾਡੇ ਬੱਚਿਆਂ ਦਾ ਕੰਮ ਕਾਰ ਸੈੱਟ ਆ, ਬੜੀ ਜ਼ਿਆਦਾ ਕਿਰਪਾ ਵਾ। ਸੰਗਤ ਜੀ, ਉਹ ਅਸਲ ਵਿੱਚ ਸ਼ੁਕਰਾਨਾ ਨਹੀਂ, ਉਹ ਤੇ ਸਿਰਫ ਤੁਹਾਡੇ ਮੂੰਹ ਦੇ ਅਲਫਾਜ਼ ਆ ਔਰ ਉਹਦੇ ਨਾਲ ਗੁਰੂ ਖੁਸ਼ ਨਹੀਂ ਹੁੰਦਾ। ਗੁਰੂ ਸਾਹਿਬ ਜੀ ਖੁਸ਼ ਕਿਵੇਂ ਹੁੰਦੇ ਆ? ਬਾਣੀ ਪੜ੍ਹਨ ਨਾਲ, ਸਿਮਰਨ ਕਰਨ ਨਾਲ। ਬਾਣੀ ਦਾ ਬਚਨ ਆ ਨਾ, ਤੂੰ ਭਗਤਾਂ ਕੈ ਵਾਸ ਭਗਤਾਂ ਤਾਂ ਤੇਰਾ। ਭਗਤਾਂ ਨੇ ਰੱਬ, ਭਗਤਾਂ ਰੱਬ ਦੇ ਭਗਤ, ਰੱਬ ਜਿਹੜਾ ਵਾ ਉਹ ਭਗਤਾਂ ਦੇ ਵੱਸ ਵਿੱਚ ਆ। ਜੋ ਭਗਤ ਕਹਿ ਦੇਣ ਉਹ ਪਰਮਾਤਮਾ ਨੂੰ ਕਰਨਾ ਪੈਂਦਾ ਹੈ। ਭਗਤ ਨਾਮਦੇਵ ਜੀ ਦਾ ਦੇਖ ਲਓ ਵੀ ਕਿੰਨੀ ਉਹਨਾਂ ਨੇ ਬੇਅਦਬੀ ਕੀਤੀ, ਮੰਦਰ ਚੋਂ ਬਾਹਰ ਸੱਟਤਾ ਉਹਨਾਂ ਨੂੰ, ਅਪਸ਼ਬਦ ਵੀ ਬੋਲੇ। ਤੇ ਵਾਹਿਗੁਰੂ ਅਕਾਲ ਪੁਰਖ ਦੇ ਬ੍ਰਹਮ ਗਿਆਨੀ ਮਹਾਂਪੁਰਸ਼ ਸਨ। ਬ੍ਰਹਮ ਗਿਆਨੀ ਕੋ ਖੋਜੈ ਮਹੇਸ਼ਰ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ। ਪਰਮੇਸ਼ਵਰ ਦਾ ਰੂਪ ਸਨ ਭਗਤ ਨਾਮਦੇਵ ਜੀ। ਤੇ ਪਰਮੇਸ਼ਵਰ ਵਾਹਿਗੁਰੂ ਨੇ ਜਦੋਂ ਵੇਖਿਆ ਵੀ ਮੇਰੇ ਭਗਤ ਦਾ ਨਿਰਾਦਰ ਹੋ ਰਿਹਾ, ਮੇਰੇ ਭਗਤ ਦੀ ਇਨਸਲਟ ਹੋ ਰਹੀ, ਬੇਇੱਜ਼ਤੀ ਹੋ ਰਹੀ, ਮੇਰੇ ਭਗਤ ਨੂੰ ਮਾੜੇ ਸ਼ਬਦ ਬੋਲੇ ਜਾ ਰਹੇ, ਇਹਨਾਂ ਦੀ ਇੰਨੀ ਹਿੰਮਤ। ਮਹਾਰਾਜ ਅਕਾਲ ਪੁਰਖ ਵਾਹਿਗੁਰੂ ਰੂਪ ਧਾਰਨ ਕਰਕੇ ਆਏ। ਬਾਣੀ 'ਚ ਬਚਨ ਵੀ ਆਉਂਦੇ ਆ, ਕਹੇ ਤੂੰ ਤੂੰ ਗਊ ਕੋ ਮੋਈ ਗਊ ਜਿਵਾ ਦੂੰ, ਧਰਤੀ ਕਹਿੰਦੇ ਵੀ ਪਲਟਾ ਦੇਵਾਂ, ਮੰਦਰ ਦੂਜੇ ਪਾਸੇ ਕਰ ਦੇਵਾਂ, ਮੰਦਰ ਹੀ ਘੁਮਾਤਾ ਸੀ ਵਾਹਿਗੁਰੂ ਨੇ। ਸੰਗਤ ਜੀ, ਇਸ ਕਰਕੇ ਰੱਬ ਨੂੰ ਵਾਸ ਕਰਨਾ, ਗੁਰੂ ਨੂੰ ਵਾਸ ਕਰਨਾ, ਬਾਣੀ ਪੜ੍ਹ ਕੇ ਸਿਮਰਨ ਕਰਕੇ ਹੀ ਹੋਣਾ। ਹੁਣ ਵੇਖੋ, ਜੇ ਤੁਸੀਂ ਆਪ ਸਹਿਜ ਪਾਠ ਕਰੋ ਔਰ ਤੁਹਾਡੀਆਂ ਜੇ ਧੀਆਂ ਬੱਚੇ ਸਹਿਜ ਪਾਠ ਕਰਦੇ ਹੋਣ, ਜਦੋਂ ਤੁਹਾਡੇ ਧੀਆਂ ਬੱਚੇ ਸੰਗਤ ਜੀ ਸਹਿਜ ਪਾਠ ਕਰਨਗੇ ਤੇ ਜਦੋਂ ਤੁਹਾਡੇ ਧੀਆਂ ਬੱਚੇ ਸਹਿਜ ਪਾਠ ਕਰਦੇ ਕਰਦੇ ਬਾਰਾਂ ਸੌ ਅੰਗ ਦੇ ਉੱਤੇ ਜਦੋਂ ਜਾਣਗੇ ਤੇ ਉੱਤੇ ਮਹਾਰਾਜ ਦੇ ਬਚਨ ਆਉਂਦੇ ਆ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ। ਮੈਨੂੰ ਰਾਗ ਭੁੱਲ ਗਿਆ, ਬਾਰਾਂ ਸੌ ਅੰਗ ਤੇ ਰਾਗ ਕਿਹੜਾ ਕਿਹੜਾ ਰਾਗ ਬਾਬਾ ਜੀ ਬਾਰਾਂ ਸੌ ਅੰਗ ਤੇ ਆਰੰਭ ਹੁੰਦਾ ਵਾ? ਤੁਖਾਰੀ ਹੁੰਦਾ ਵਾ ਸਾਢੇ ਗਿਆਰਾਂ, ਗਿਆਰਾਂ ਸੌ ਸੱਤ ਸੱਤ ਅੰਗ ਤੇ ਐਵੇਂ ਇੱਕ ਹਜ਼ਾਰ ਉਣਾਨਵੇਂ ਨੱਬੇ ਅੰਗ ਤੇ ਸ਼ਾਇਦ ਹੁੰਦਾ ਰਾਗ ਤੁਖਾਰੀ ਰਾਗ। ਸੋ ਸੰਗਤ ਜੀ, ਬਾਰਾਂ ਸੌ ਅੰਗ ਦੇ ਉੱਤੇ ਨਾ ਮਹਾਰਾਜ ਦੇ ਬਚਨ ਆਉਂਦੇ ਗੁਰੂ ਰਾਮਦਾਸ ਜੀ ਦੇ। ਉਹ 'ਚ ਮਹਾਰਾਜ ਬਚਨ ਕਰਦੇ ਆ, ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨਕੇ ਜਣੇ ਵਡੀਰੇ ਤੁਮ ਹੋ ਤਿਨ ਸੋ ਝਗਰਤ ਪਾਪ। ਜਦੋਂ ਤੁਹਾਡੀਆਂ ਧੀਆਂ ਤੁਹਾਡੇ ਬੱਚੇ ਭੁਜੰਗੀ ਇਹ ਪੰਕਤੀ ਪੜ੍ਹਨਗੇ ਤੇ ਫਿਰ ਉਹਨਾਂ ਦੇ ਮਨ ਨੂੰ ਸੱਟ ਲੱਗੇਗੀ। ਤੁਸੀਂ ਉਹਨਾਂ ਨੂੰ ਰੱਖ ਕਹੀ ਦਿਓ, ਬਜ਼ੁਰਗ ਕਹਿੰਦੇ ਰਹਿੰਦੇ ਆ, ਪੁੱਤਰ ਆਪਣੀ ਮਾਂ ਦੇ ਕਹਿਣਾ, ਧੀਏ ਮਾਂ ਦੇ ਕਹਿਣੇ ਸੁਣਨੇ 'ਚ ਰਿਹਾ ਕਰ, ਪੁੱਤਰ ਆਪਣੇ ਪਿਓ ਦੇ ਇੱਜ਼ਤ ਕਰਿਆ ਕਰ, ਪਿਓ ਦੇ ਕਹਿਣੇ ਸੁਣਨੇ 'ਚ ਰਿਹਾ ਕਰ। ਬੱਚੇ ਮੰਨਦੇ ਆ ਕਿਤੇ? ਜੋ ਮਨ 'ਚ ਆਉਂਦਾ ਉਹ ਕਰਦੇ ਆ। ਪਰ ਜਦੋਂ ਬੱਚਿਆਂ ਨੂੰ ਬਾਣੀ ਦੀ ਸ਼ਬਦ ਚੋਟ ਲੱਗੇਗੀ, ਬਾਣੀ ਪੜ੍ਹਨਗੇ, ਜਦੋਂ ਪਤਾ ਲੱਗੇਗਾ ਬਾਣੀ ਇਹ ਗੱਲ ਕਹਿ ਰਹੀ, ਬਾਣੀ ਕਹਿੰਦੀ ਵੀ ਮਾਤਾ ਪਿਤਾ ਨਾਲ ਝਗੜਾ ਕਰਨਾ ਬਹੁਤ ਵੱਡਾ ਪਾਪ ਹੈ, ਵੀ ਮੈਂ ਬਾਣੀ ਤੋਂ ਬਾਹਰ ਨਹੀਂ ਜਾ ਸਕਦਾ। ਸੰਗਤ ਜੀ, ਇਸ ਕਰਕੇ ਸਹਿਜ ਪਾਠ ਆਪ ਜੀ ਨੇ ਜ਼ਰੂਰ ਆਰੰਭ ਕਰਾਓ। ਆਪਣੇ ਆਗਾਪੁਰ ਤੋਂ ਭਰਾ ਬੈਠੇ ਆ ਤੇ ਮਹਾਰਾਜ ਦਾ ਇੰਨਾ ਤਰਸ ਆ ਵੀ ਉੱਥੇ ਢਾਈ ਢਾਈ ਘੰਟੇ ਵੀ ਮਹਾਂਪੁਰਸ਼ ਮੇਰੇ ਵਾਸਤੇ ਬ੍ਰਹਮ ਗਿਆਨੀ ਨੇ, ਅਵਤਾਰੀ ਮਹਾਂਪੁਰਸ਼ ਨੇ, ਬ੍ਰਹਮ ਗਿਆਨੀ ਨੇ ਬਾਬਾ ਗੁਰਮੁਖ ਸਿੰਘ ਜੀ। ਸੰਗਤ ਜੀ, ਕਿੰਨੀ ਕਿਰਪਾ ਵਾ ਮਹਾਰਾਜ ਦੀ ਇਹਨਾਂ ਦੇ ਪਿੰਡ ਦੇ ਭਰਾਵਾਂ ਦੇ। ਤੁਸੀਂ ਦੇਖ ਲਓ ਵੀ ਪਤਾ ਨਹੀਂ ਅਠਾਰਾਂ ਸਾਲ, ਚਾਲੀ ਸਾਲ, ਪਤਾ ਨਹੀਂ ਕਿੰਨੇ ਸਾਲ ਹੋ ਗਏ ਬਾਬਾ ਜੀ ਸੇਵਾ ਕਰਦੇ ਨੂੰ, ਪੱਚੀ ਸਾਲ, ਪੱਚੀ ਸਾਲ ਹੋ ਗਏ ਸੰਗਤ ਜੀ ਆਗਾਪੁਰ ਗੁਰਦੁਆਰੇ। ਪੱਚੀ ਸਾਲ ਤੋਂ ਕਦੀ ਕੋਈ ਗ੍ਰੰਥੀ ਸਿੰਘ ਨਹੀਂ ਰੱਖਿਆ ਤਨਖਾਹ ਵਾਲਾ। ਮਹਾਂਪੁਰਸ਼ ਬਾਬਾ ਗੁਰਮੁਖ ਸਿੰਘ ਜੀ ਪੂਰੇ ਸਾਢੇ ਚਾਰ, ਸਵਾ ਚਾਰ ਵਜੇ ਜਿਹੜਾ ਵਾ, ਮੈਂ ਇਹਨਾਂ ਦੇ ਪਿੰਡ ਰਹਿੰਦੇ ਆਪਾਂ, ਭਰਾਵਾਂ ਦਾ ਪਿਆਰ ਬੜਾ ਕਰਦੇ ਆ, ਤੇ ਸਾਡੇ ਹੁੰਦਿਆਂ ਵੀ ਚਾਰ ਵਜੇ ਪ੍ਰਕਾਸ਼ ਕਰ ਦਿੰਦੇ ਬਾਬਾ ਜੀ। ਸ਼ਾਇਦ ਥੋੜ੍ਹਾ ਸਮਾਂ ਮੈਨੂੰ ਵਿਸਰ ਰਿਹਾ, ਇਸ ਤੋਂ ਪਹਿਲਾਂ ਕਰਦੇ, ਨਹੀਂ ਤੇ ਚਾਰ ਵਜੇ ਕਰ ਦਿੰਦੇ ਬਾਬਾ ਜੀ। ਪੱਚੀ ਸਾਲ ਤੋਂ ਕਦੀ ਮਹਾਂਪੁਰਸ਼ਾਂ ਨੇ ਸੰਗਤ ਜੀ ਨਿਤਨੇਮ ਨਹੀਂ ਤੋੜਿਆ। ਜਿੱਥੇ ਪੰਜੋਖੜਾ ਸਾਹਿਬ ਤੇ ਮਹਾਂਪੁਰਸ਼ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਮਹਾਂਪੁਰਸ਼ ਬਾਬਾ ਕਰਮਜੋਤ ਸਿੰਘ ਜੀ ਜਾਂ ਕਰਮਜੀਤ ਸਿੰਘ ਜੀ ਮਹਾਂਪੁਰਸ਼ ਨੇ ਜਿਹੜੇ, ਉਹਨਾਂ ਨੂੰ ਕਹਿੰਦੇ ਨਾ ਵੀ ਪੰਜੋਖੜਾ ਸਾਹਿਬ ਉਹ ਚੱਲਦੇ ਫਿਰਦੇ ਰੱਬ ਨੇ। ਹੁਣ ਕੈਨੇਡਾ ਗਏ ਹੋਏ ਸ਼ਾਇਦ ਮਹਾਂਪੁਰਸ਼, ਜਿਹੜੇ ਖੇਤੀ ਦਾ ਕੰਮ ਵੀ ਸ਼ਾਇਦ ਕਰਦੇ, ਮੱਝਾਂ ਚਰਾਉਂਦੇ ਤੇ ਸਿੰਘਾਂ ਨੂੰ ਸੰਥਿਆ ਕਰਾਉਂਦੇ ਆ। ਉਹਨਾਂ ਨੂੰ ਅਕਸਰ ਕਹਿੰਦੀ ਸਾਰੀ ਸੰਗਤ ਭਾਵਨਾ ਨਾਲ ਦਾਸ ਦਾ ਵੀ ਉਹ ਬੜਾ ਪਿਆਰ ਕਰਦੇ, ਸਤਿਕਾਰ, ਤੇ ਵੀ ਚੱਲਦੇ ਫਿਰਦੇ ਰੱਬ ਨੇ। ਐਵੇਂ ਤੁਸੀਂ ਮਹਾਂਪੁਰਸ਼ ਇਹੋ ਜਿਹੇ ਮਹਾਂਪੁਰਸ਼ ਜਿਹੜੇ ਗੁਪਤ ਰਹਿੰਦੇ ਆ, ਬੜਾ ਸਧਾਰਨ ਲਿਬਾਸ ਉਹਨਾਂ ਦਾ। ਪੱਚੀ ਸਾਲ ਤੋਂ ਦੇਖ ਲਓ ਸੰਗਤ ਜੀ ਕਿੰਨੀ ਕਿਰਪਾ ਵਾ, ਕਦੀ ਨਿਤਨੇਮ ਨਹੀਂ ਟੁੱਟਣ ਦਿੱਤਾ। ਅੱਜ ਤੱਕ ਸੰਗਤ ਜੀ ਨਿਤਨੇਮ ਖੁਦ ਕਰ ਰਹੇ ਆ। ਇਹ ਮੈਂ ਤੁਹਾਨੂੰ ਬੇਨਤੀਆਂ ਤਾਂ ਕਰ ਰਿਹਾ ਵੀ ਤੁਹਾਡੇ ਮਨ 'ਚ ਵੀ ਉਤਸ਼ਾਹ ਪੈਦਾ ਹੋਵੇ, ਜਿਵੇਂ ਬਾਬਾ ਗੁਰਮੁਖ ਸਿੰਘ ਜੀ ਮਹਾਂਪੁਰਸ਼ ਪੱਚੀ ਸਾਲ ਤੋਂ ਸੇਵਾ ਕਰ ਰਹੇ ਆ, ਵੀ ਅਸੀਂ ਵੀ ਨਿਤਨੇਮ ਕਰੀਏ ਨਿਸ਼ਕਾਮ ਭਾਵਨਾ ਨਾਲ। ਠੀਕ ਹੈ, ਇੱਥੇ ਕਮੇਟੀ ਵਾਲੇ ਵੀਰਾਂ ਦੀ ਡਿਊਟੀ ਆ, ਹਰਿਆਣਾ Gurudwara ਪ੍ਰਬੰਧਕ ਕਮੇਟੀ ਨੇ ਲਾਏ ਹੋਏ ਆ, ਗ੍ਰੰਥੀ ਸਿੰਘ ਰੱਖੇ ਹੋਏ ਆ, ਰਾਗੀ ਸਿੰਘ ਰੱਖੇ ਹੋਏ ਆ, ਉਹਨਾਂ ਦੀ ਡਿਊਟੀ ਆ। ਪਰ ਸੰਗਤ ਜੀ ਤੁਸੀਂ ਬਾਬਾ ਜੀ ਨੂੰ ਆ ਕੇ ਕਹੋ, ਬਾਬਾ ਜੀ ਅੱਜ ਦਾ ਨਿਤਨੇਮ ਨਾ ਅੰਮ੍ਰਿਤ ਵੇਲੇ ਦਾ ਅਸੀਂ ਕਰਨਾ, ਅੱਜ ਦਾ ਅਸੀਂ ਹੁਕਮਨਾਮਾ ਅਸੀਂ ਆਪ ਲੈਣਾ, ਤੁਸੀਂ ਬਾਬਾ ਜੀ ਬੈਠੋ ਵੀ ਸਾਨੂੰ ਸੇਵਾ ਦਾ ਮੌਕਾ ਦਿਓ। ਹਫ਼ਤੇ 'ਚ ਕੋਈ ਦੋ ਦਿਨ, ਚਾਰ ਦਿਨ ਜਾਂ ਜਿਸ ਦਿਨ ਆਪਣਾ ਤੁਹਾਡੇ ਬੱਚਿਆਂ ਦੀ ਮਾਵਾਂ ਗ੍ਰਹਿਸਤੀ ਨੇ ਸਾਰੀਆਂ, ਤੁਹਾਡੇ ਬੱਚਿਆਂ ਦੀ ਐਤਵਾਰ ਵਾਲੇ ਦਿਨ ਛੁੱਟੀ ਹੁੰਦੀ ਆ, ਤੇ ਐਤਵਾਰ ਵਾਲੇ ਦਿਨ ਮਾਵਾਂ ਭੈਣਾਂ ਖੁਦ ਆ ਕੇ ਪ੍ਰਕਾਸ਼ ਕਰਿਆ ਕਰਨ, ਨਿਤਨੇਮ ਕਰਿਆ ਕਰਨ, ਹੁਕਮਨਾਮਾ ਖੁਦ ਲਿਆ ਕਰੋ। ਅਸਲ ਵਿੱਚ ਇਹਨੂੰ ਕਹਿੰਦੇ ਆ ਮਹਾਰਾਜ ਦੇ ਦਰਸ਼ਨ ਕਰਨਾ। ਤੁਸੀਂ ਮਹਾਰਾਜ ਹਜ਼ੂਰੀ ਵਿੱਚ ਆਏ, ਮਹਾਰਾਜ ਦੇ ਰੁਮਾਲਾ ਸਾਹਿਬ ਪਿਆ ਹੁੰਦਾ, ਮੱਥਾ ਟੇਕ ਲਿਆ, ਆਪਾਂ ਘਰ ਜਾ ਕੇ ਕਹਿੰਦੇ ਹਾਂ ਦਰਸ਼ਨ ਕਰ ਆਏ। ਇਹਨੂੰ ਦਰਸ਼ਨ, ਚਲੋ ਉਹ ਤੁਹਾਡੀ ਸ਼ਰਧਾ ਵਾ, ਉਹ ਵੀ ਪ੍ਰਮਾਣ ਆ। ਸੋ ਕਹੋ ਟਲ ਗੁਰ ਸੇਵੀਐ ਐਨ ਸਹਿ ਸੁਭਾਏ, ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਦਰਸ਼ਨ ਕਰਨ ਨਾਲ ਮਹਾਰਾਜ ਦੀ ਹਜ਼ੂਰੀ 'ਚ ਆਉਣ ਨਾਲ ਹੀ ਜਨਮ ਮਰਨ ਕੱਟਿਆ ਜਾਂਦਾ। ਪਰ ਸੰਗਤ ਜੀ ਅਸਲ ਦਰਸ਼ਨ ਜਿਹੜੇ ਮਹਾਰਾਜ ਦੇ ਆ, ਉਹ ਜਦੋਂ ਤੁਸੀਂ ਰੁਮਾਲਾ ਸਾਹਿਬ ਚੱਕ ਕੇ ਅੱਜ ਦਾ ਹੁਕਮਨਾਮਾ ਕੀ ਆਇਆ ਮਹਾਰਾਜ ਦਾ, ਉਹਨੂੰ ਕਹਿੰਦੇ ਆ ਅਸਲ ਵਿੱਚ ਦਰਸ਼ਨ ਕਰਨਾ, ਮਹਾਰਾਜ ਦੇ ਦਰਸ਼ਨ ਕਰਨਾ। ਇਸ ਕਰਕੇ ਭਾਈ ਜਿਹੜੀਆਂ ਮਾਵਾਂ ਭੈਣਾਂ ਨੇ ਸਹਿਜ ਪਾਠ ਆਪਣਾ ਜਪਜੀ ਸਾਹਿਬ, ਸੁਖਮਨੀ ਸਾਹਿਬ ਤੁਸੀਂ ਕਰ ਲੈਂਦੇ ਹੋ, ਜ਼ਰੂਰ ਤੁਸੀਂ ਸਹਿਜ ਪਾਠ ਜਿਹੜਾ ਵਾ ਉਹ ਤੁਸੀਂ ਆਰੰਭ ਕਰੋ। ਇਹ ਸੰਗਤ ਜੀ ਹੁਣ ਆਪਣੇ ਭਰਾ ਆਏ ਆ ਤੇ ਹੋਰ ਵੀ ਥਾਂ ਤੇ ਜਿੱਥੋਂ ਵੀ ਭਰਾ ਆਏ, ਦਾਸ ਇਹਨਾਂ ਦੇ ਪਿੰਡ ਨਿਸ਼ਕਾਮ ਮਹਾਰਾਜ ਆਪ ਹੀ ਲੈ ਕੇ ਜਾਂਦੇ ਸੀ, ਅਸੀਂ ਕਥਾ ਦੀ ਸੇਵਾ ਕਰਨ ਜਾਂਦੇ ਸੀ। ਉੱਥੇ ਭਰਾਵਾਂ ਨੂੰ ਬੇਨਤੀ ਕੀਤੀ ਵੀ ਵੀਰੋ ਤੁਸੀਂ ਸੰਥਿਆ ਕਰੋ, ਹਨਾ, ਵੀ ਆਪਾਂ ਜੇ ਆਪਾਂ ਇੱਕ ਗਿਆਨੀ ਦਾ ਅਹੁਦਾ ਰੱਖਾਂਗੇ ਫਿਰ ਖੇਡ ਨਹੀਂ ਬਣਦੀ। ਭਰਾਵਾਂ ਵਾਂਗੂ ਜੇ ਆਪਾਂ ਵਿਚਰੀਏ, ਨਿਮਰਤਾ ਵਿੱਚ ਰਹੀਏ, ਉਹ ਜ਼ਿਆਦਾ ਤਕੜੀ ਖੇਡ ਫਿਰ ਬਣਦੀ ਆ। ਸੋ ਇਸ ਕਰਕੇ ਸੰਗਤ ਜੀ ਜ਼ਰੂਰ ਆਪ ਜੀ ਨੇ ਸਹਿਜ ਪਾਠ ਆਰੰਭ ਕਰੋ। ਔਰ ਕੋਈ ਮਾਂ ਭੈਣ ਇਹ ਵੀ ਨਾ ਕਵੇ ਵੀ ਬਾਬਾ ਜੀ ਹਾਲੇ ਸਾਡੀ ਸੰਥਿਆ ਨਹੀਂ ਹੋਈ। ਨਾ ਤੁਹਾਡੀ ਸਾਰੀ ਉਮਰ ਚੌਦਾਂ ਸੌ ਤੀਹ ਅੰਗਾਂ ਦੀ ਸੰਥਿਆ ਹੋਵੇ ਤੇ ਨਾ ਤੁਸੀਂ ਕਦੀ ਮਹਾਰਾਜ ਦੇ ਦਰਸ਼ਨ ਕਰ ਸਕੋ। ਤੁਸੀਂ ਪ੍ਰੇਮ ਨਾਲ ਸਹਿਜ ਪਾਠ ਭਾਵਨਾ ਨਾਲ ਬਾਣੀ ਪੜ੍ਹੋ। ਜੇ ਪ੍ਰੇਮ ਨਾਲ ਬਾਣੀ ਪੜ੍ਹਦੇ ਹੋਏ ਇੱਕ ਅੱਧੀ ਲਗਾ ਮਾਤਰ ਗਲਤ ਹੋ ਵੀ ਗਈ, ਗਲਤ ਪੜ੍ਹੀ ਗਈ, ਗਲਤ ਉਚਾਰਨ ਹੋ ਗਿਆ, ਤੇ ਇਹਦੇ ਵਿੱਚ ਇਹ ਨਹੀਂ ਕੋਈ ਤੁਸੀਂ ਬਹੁਤ ਵੱਡੀ ਬੇਅਦਬੀ ਕਰਤੀ ਆ, ਤੁਹਾਨੂੰ ਪਾਪ ਲੱਗੇਗਾ। ਜੇ ਬੱਚਾ ਸਾਈਕਲ ਚਲਾਉਂਦੇ ਹੋਏ ਗਿਰੇਗਾ ਤਾਂ ਹੀ ਤਾਂ ਸਾਈਕਲ ਚਲਾਉਣੀ ਸਿੱਖੇਗਾ। ਮਾਂ ਦੇ ਢਿੱਡੋਂ ਤੇ ਕੋਈ ਨਹੀਂ ਸ਼ੁੱਧ ਗੁਰਬਾਣੀ ਪੜ੍ਹਨੀ ਸਿੱਖਦਾ। ਨਾਲੇ ਮਹਾਰਾਜ ਦੀ ਬਾਣੀ ਸੋਲਾਂ ਸੌ ਚਾਰ ਈਸਵੀ ਦੇ ਵਿੱਚ ਅਸਲ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਜਪਜੀ ਸਾਹਿਬ ਚੌਦਾਂ ਸੌ ਉਣਹੱਤਰ ਦੇ ਵਿੱਚ ਹੀ ਮਹਾਰਾਜ ਨੇ ਉਚਾਰਨ ਕੀਤਾ ਸੀ।
ਮਹਾਰਾਜ ਨੇ ਆਪਣੇ ਜੀਵਨ ਕੋ ਜੀਵਨ ਕਾਲ ਦੇ ਦੌਰਾਨ ਚੌਦਾਂ ਸੌ ਉਣਹੱਤਰ ਤੋਂ ਪੰਦਰਾਂ ਸੌ ਉਨਤਾਲੀ ਦੇ ਵਿੱਚ ਉਦੋਂ ਹੀ ਬਾਣੀ ਤੇ ਸ਼ੁਰੂ ਹੋ ਗਈ ਸੀ। ਅੰਮ੍ਰਿਤ ਬਾਣੀ ਤੱਤ ਵਖਾਣੀ ਗਿਆਨ ਧਿਆਨ ਵਿੱਚ ਆਈ। ਔਰ ਸੋਲਾਂ ਸੌ ਚਾਰ ਈਸਵੀ ਵਿੱਚ ਗੁਰੂ ਅਰਜਨ ਸਾਹਿਬ ਜੀ ਨੇ ਡਿਠੇ ਸਭੇ ਥਾਂ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤਾ ਤਾਂ ਤੂੰ ਸੋਹਿਆ, ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ ਹਰ ਹਾਂ, ਨਾਨਕ ਸੰਭਲ ਜਾਏ ਨਹਾਇਆ ਰਾਮਦਾਸ ਸਾਹਿਬ। ਸੋ ਸੋਲਾਂ ਸੌ ਚਾਰ ਈਸਵੀ ਦੇ ਵਿੱਚ ਜਿਹੜੀਆਂ ਪੰਕਤੀਆਂ ਹੁਣੇ ਬਾਣੀ ਦੀਆਂ ਪੰਕਤੀਆਂ ਨੇ ਗੁਰੂ ਅਰਜਨ ਸਾਹਿਬ ਜੀ ਨੇ ਉਚਾਰਨ ਕੀਤੀਆਂ। ਉਂਝ ਵੈਸੇ ਵੀ ਇਹ ਦਰਬਾਰ ਸਾਹਿਬ ਵਾਸਤੇ ਕਈ ਮਹਾਂਪੁਰਸ਼ ਸ਼ਰਧਾ ਭਾਵਨਾ ਦੇ ਨਾਲ ਜਿਹੜੇ ਆ ਉਚਾਰਨ ਕਰਦੇ ਆ ਔਰ ਹੈ ਵੀ ਦਰਬਾਰ ਸਾਹਿਬ ਵਾਸਤੇ, ਜਿਵੇਂ ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਸੋ ਐਵੇਂ ਸੰਗਤ ਜੀ ਦਾਸ ਜਿਹੜੀ ਬੇਨਤੀ ਕਰ ਰਿਹਾ ਸੀ ਉਹ ਵਿਸਰ ਗਈ ਦਾਸ ਨੂੰ। ਹਾਂ ਵੀ ਸ਼ਰਧਾ ਭਾਵਨਾ ਦੇ ਨਾਲ ਬੰਦਾ ਜਿਹੜਾ ਵਾ ਉਹ ਬਾਣੀ ਪੜ੍ਹੇ, ਵੀ ਇਹ ਨਾ ਕਵੇ ਬਾਬਾ ਜੀ ਬੇਅਦਬੀ ਹੋ ਜਾਏਗੀ। ਬਾਣੀ ਦਾ ਹੀ ਸੰਗਤ ਜੀ ਬਚਨ ਆ, ਜੇ ਬਾਹਰ ਭੁੱਲ ਚੁੱਕ ਬੋਲਦੇ ਪਈ ਕਰੇ ਹਰ ਭਾਣੇ। ਆਸਾ ਦੀ ਵਾਰ ਤੁਸੀਂ ਸ਼ਾਇਦ ਰੋਜ਼ ਅੰਮ੍ਰਿਤ।